उन अग्नी भेंट करवा छे वजे साओ समांत कंदे गाइण <laughs> सदेव सिंध जी इन ॾाढा मान इज़त सत्कार करण वास्ते गे श्री बसंत लाल जी प्रधान साहिब जय मंग सभा श्री अभिनंदन गुप्ता जी बहुत बहुत वहाँ धनवाद आप छे बज के पंद्रह मिनट से आप पहला अग्नि पेट करेंगे कुंभकृ फिर काम करांगे ਵੀ ਵੀ ਮਿਲੂ ਤੇ ਭਗਵਾਨ ਰਾਮ ਦੀ ਉਤੇ ਕਿਰਪਾ ਵੀ ਹੋਊਗੀ ਤੇ ਜੇ ਆਪਾਂ ਮਾੜਾ ਕਰਾਂਗੇ ਉਹਦਾ ਹਸ਼ਰ ਬਹੁਤ ਮਾੜਾ ਹੋਊਗਾ ਸੋ ਮੈਂ ਅੱਜ ਸਾਰੇ ਇਲਾਕੇ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਸਟੇਜ ਰੱਖੀ ਸਾਹਿਬ ਕਹਿ ਰਹੇ ਸੀ ਕਿ ਇਹ ਸਿਆਸੀ ਸਟੇਜ ਦੇ ਮੈਂ ਵੀ ਸਮਝਦਾ ਇਹ ਧਾਰਮਿਕ ਸਟੇਜ ਆ ਮੈਨੂੰ ਬੜੀ ਵਰਾਇ ਤੇ ਆਉਣ ਦਾ ਮੌਕਾ ਮਿਲਿਆ ਔਰ ਬੜਾ ਕਿਰਪਾ ਵੀ ਹੋਈ ਆ ਗੁਰੂ ਦੀ ਤੇ ਅੱਜ ਮੈਂ ਇਹ ਗੱਲ ਕਹਿਣੋਂ ਰਹਿ ਨਹੀਂ ਸਕਦਾ ਕਿਉਂਕਿ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਸ਼ਹਿਰ ਵਾਲਿਆਂ ਨੂੰ ਇਹ ਦੱਸਣਾ ਚਾਹਣਾ ਕਿ ਤੁਹਾਡੇ ਇਸ ਸ਼ਹਿਰ ਲਈ ਮੇਰਾ ਗਿਆਨ ਇਨਾ ਕੁਤੇ ਮੇਰਾ ਹੱਕ ਆ ਬੋਲਣ ਦਾ ਤੇ ਦੱਸਣ ਦਾ ਵੀ ਤੁਹਾਨੂੰ ਸਾਰਿਆਂ ਨੂੰ 35 ਕਰੋੜ ਰੁਪਏ ਦਾ 35 ਕਰੋੜ ਰੁਪਏ ਦਾ ਤਰਨਤਨ ਸ਼ਹਿਰ ਦੀ ਨਿਹਾਰ ਬਦਲ ਲਈ ਤੁਹਾਡੇ ਕੋਲ ਪੈਸੇ ਆ ਚੁੱਕੇ ਆ 35 ਕਰੋੜ ਰੁਪਇਆ ਸ਼ਹਿਰ ਦੇ ਵਿੱਚ ਲੱਗੂਗਾ ਸਣਾ ਜੌਲਾ ਕਿ ਜੇ ਅੱਗੇ ਵੀ ਤੁਸੀਂ ਕਿਰਪਾ ਕੀਤੀ ਆ ਤੇ ਸ਼ਹਿਰ ਦੀ ਲੋਹਾਰ ਬਦਲੀ ਔਰ ਇਸ 35 ਕਰੋੜ ਦਾ ਕੋਈ ਬੰਦਾ ਵੀ ਕਹੂਗਾ ਜਿੱਥੇ ਵੀ ਕੋਈ ਖਰਾਬੀ ਹੋਊਗੀ ਜਿੱਥੇ ਕੋਈ ਕੰਮ ਕਰਨ ਵਾਲੇ ਹੋਣਗੇ ਉਹ ਤੁਹਾਡੇ ਕੰਮ ਜਿਹੜੇ ਆ ਉਹ ਅਸੀਂ ਭਗਵਾਨ ਨਾਮ ਦੀ ਕਿਰਪਾ ਨਾਲ ਉਸ ਗੁਰੂ ਦੀ ਕਿਰਪਾ ਨਾਲ ਉਹ ਤੁਹਾਡੇ ਸਾਰੇ ਕੰਮ ਜਿਹੜੇ ਆ ਕੰਪਲੀਟ ਕਰਾਂਗੇ ਸੋ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ ਵੀ ਮੈਂ ਕਰਦਾ ਔਰ ਆਜ਼ਮੀ ਕਰਦਾ ਕਿ ਤੁਸੀਂ ਇਸੇ ਪਿਆਰ ਤੂਫਾਨ ਔਰ ਇਸੇ ਤਰ੍ਹਾਂ ਇਕੱਠ ਦੇ ਵਿੱਚ ਰਹਿ ਕੇ ਆਪਾਂ ਤਰੰਤਰ ਸ਼ਹਿਰ ਦੀ ਤਰੱਕੀ ਵੀ ਕਰਨੀ ਆ ਰਤਨ ਤਾਂ ਸ਼ਹਿਦੂ ਬਲੰਦੀਆਂ ਦੇ ਵੀ ਖੜਨਾ ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਸਵੇਰ ਤੋਂ ਹੀ ਜਿਹੜਾ ਉਹ ਡਵੈਲਪਮੈਂਟ ਦਾ ਕੰਮ ਸ਼ੁਰੂ ਹੋ ਜੂਗਾ ਬਹੁਤ-ਬਹੁਤ ਧਨਵਾਦ ਜੈ ਸ਼੍ਰੀ ਰਾਮ ਮੈਂ ਅੱਜ ਇਸ ਨਗਰ ਨਿਵਾਸੀਆਂ ਨੂੰ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਸਾਈ ਹੋਈ ਨਗਰੀ ਜੋ ਸ਼ਹੀਦ ਆਦੇ ਸਰਤਾਜ ਸ੍ਰੀ ਗੁਰੂ ਅਰਜਨ ਸਾਹਿਬ ਦੇ ਇਸ ਨਗਰ ਤੇ ਅਸੀਂ ਬੈਠੇ ਆ ਸੈਂਕੜੇ ਸਾਲਾਂ ਤੋਂ ਇਸ ਨਗਰ ਦੇ ਵਿੱਚ ਰਾਮਲੀਲਾ ਪੈਂਦੀਆਂ ਵਾ ਉਸ ਤੋਂ ਬਾਅਦ ਦਸਵੀਂ ਵਾਲੇ ਦਿਨ ਦਸਹਿਰੇ ਦੇ ਉੱਤੇ ਜੋ ਆਪਾਂ ਬੁਰਾਈ ਦੇ ਪੁਤਲੇ ਦੇਖ ਰਹੇ ਆ ਮੇਘਨਾਥੇ ਰਾਵਣ ਦੇ ਉਹ ਜਲਾਏ ਜਾਂਦੇ ਆ ਉਹ ਬਗਵਾਨ ਰਾਮ ਨੇ ਬੁਰਾਈ ਦੇ ਉੱਤੇ ਛਾਈ ਦੀ ਜਿੱਤ ਪ੍ਰਾਪਤ ਕੀਤੀ ਸੀ ਮੈਂ ਬਹੁਤ-ਬਹੁਤ ਵਧਾਈ ਦਿੰਦਾ